ਸਨੈਚਿੰਗ ਦੀ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਬਠਿੰਡਾ ਦੀ ਥਾਣਾ ਸਿਟੀ ਪੁਲਿਸ ਵੱਲੋਂ ਦੋ ਵਿਅਕਤੀ ਜਿਹੜੇ ਆ ਕਾਬੂ ਕੀਤੇ ਗਏ ਨੇ। ਸਾਡੇ ਨਾਲ ਗੱਲਬਾਤ ਕਰਨ ਲਈ SHO city Daljit Singh ਮੌਜੂਦ ਨੇ।
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। 96 ਤੋਂ 97% ਲੋਕ ਜਿਹੜੇ ਨੇ, ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
2 ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲਿੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ। ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ, ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ। ਜਿੱਥੇ ਦਵਾਈ ਲੈਣੀ ਹੈ, ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ। ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ ਹੈ। ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
ਸਾਡੇ ਨਾਲ ਗੱਲਬਾਤ ਕਰਨ ਲਈ SHO city Daljit Singh ਮੌਜੂਦ ਨੇ, ਕਰਦੇ ਹਾਂ ਉਹਨਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਦਲਜੀਤ ਜੀ, ਜੇ ਗੱਲ ਕਰੀਏ, ਦੋ ਵਿਅਕਤੀ ਆ ਜਿਹੜੇ ਥਾਣਾ ਸਿਟੀ ਪੁਲਿਸ ਵੱਲੋਂ ਜਿਹੜੀ ਸਨੈਚਿੰਗ ਦੀ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਸੀ, ਉਹ ਗ੍ਰਿਫਤਾਰ ਕੀਤੇ ਗਏ ਆ। ਕੀ ਕਹਿਣਾ ਚਾਹੋਗੇ?
ਕੱਲ ਸਾਡੇ ਵੱਲੋਂ ਇੱਕ FIR number 102 ਥਾਣਾ ਕੋਤਵਾਲੀ ਦੇ ਵਿੱਚ ਦਰਜ ਕੀਤੀ ਗਈ ਸੀ। ਇਹ ਅਲੋਕਾ ਸ਼ਰਮਾ ਨਾਮ ਦੀ ਲੇਡੀ ਦੇ ਜਿਹੜੇ ਬਿਆਨਾਂ ਦੇ ਉੱਤੇ FIR ਦਰਜ ਕੀਤੀ ਗਈ ਹੈ, ਜਿਹਦੇ ਵਿੱਚ ਉਹਨੇ ਇਹ ਗੱਲ ਕਹੀ ਆ ਵੀ ਜਦੋਂ ਉਹ ਆਪਣੇ ਘਰ ਤੋਂ ਬਾਜ਼ਾਰ ਆ ਰਹੀ ਸੀ ਸਕੂਟੀ ਤੇ ਸਵਾਰ ਹੋ ਕੇ, ਤਾਂ ਜਦੋਂ ਉਹ ਅਮਰੀਕ ਸਿੰਘ ਰੋਡ ਤੇ SSD girl college ਕੋਲੇ ਪੁੱਜੀ, ਤਾਂ ਉੱਥੇ ਜਿਹੜਾ ਹੈਗਾ ਦੋ ਮੋਨੇ ਨੌਜਵਾਨ ਜਿਹੜੇ ਉਹਦਾ ਜਿਹੜਾ ਪਰਸ ਸੀਗਾ, ਉਹਨੂੰ ਸਨੈਚ ਕਰਕੇ ਲੈ ਗਏ ਸੀਗੇ, ਜਿਸ ਤੇ ਪੁਲਿਸ ਨੇ ਤੁਰੰਤ ਐਕਟ ਕਰਦਿਆਂ ਹੋਇਆ PCR ਦੀਆਂ ਪਾਰਟੀਆਂ ਨੇ ਉਹਨਾਂ ਨੂੰ ਚੇਜ਼ ਕੀਤਾ ਔਰ ਚੇਜ਼ ਕਰਕੇ ਉਹਨਾਂ ਨੂੰ ਜਿਹੜਾ ਸੀ ਬਠਿੰਡੇ ਥਾਣੇ ਦੀ ਹਦੂਦ ਦੇ ਵਿੱਚ ਹੀ ਉਹਨਾਂ ਨੂੰ ਪਕੜ ਲਿਆ ਸੀਗਾ ਜੀ। ਔਰ ਪਕੜ ਕੇ ਉਸ ਤੇ ਜਿਹੜੀ ਉਹਦੀ ਸਟੇਟਮੈਂਟ ਤੇ ਹੈਗਾ ਸੀ FIR ਦਰਜ ਕਰਤੀ ਆ। ਅਕਿਊਜ਼ਡ ਸਾਡੀ ਕਸਟਡੀ ਦੇ ਵਿੱਚ ਆ ਜੀ। ਜਿਹੜੀ ਉਹ ਬਰਾਮਦਗੀ ਸੀਗੀ, ਪਰਸ ਤੇ 1000 ਰੁਪਏ, ਤੇ ਜਿਹੜਾ ਉਹਨਾਂ ਨੇ ਵਹੀਕਲ ਯੂਜ਼ ਕੀਤਾ ਸੀ ਅਫੈਂਸ ਨੂੰ ਕਮਿਟ ਕਰਨ ਦੇ ਵਿੱਚ, ਉਹ ਅਸੀਂ ਬਰਾਮਦ ਕਰ ਲਿਆ। ਅੱਜ ਉਹਨਾਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਔਰ ਉਹਨਾਂ ਮਾਨਯੋਗ ਅਦਾਲਤ ਪਾਸੋਂ ਜਿਹੜਾ ਉਹਨਾਂ ਦਾ ਰਿਮਾਂਡ ਹਾਸਲ ਕੀਤਾ ਜਾ ਰਿਹਾ।
ਸਰ, ਜੇ ਗੱਲ ਕਰੀਏ, ਇਹਨਾਂ ਵਿਅਕਤੀਆਂ ਤੇ ਕੋਈ ਪਹਿਲਾਂ ਵੀ ਪਰਚਾ ਦਰਜ ਹੈ?
ਗੌਰਵ ਕੁਮਾਰ ਤੇ ਉਹਦੀ ਪੁੱਛਗਿੱਛ ਦੇ ਮੁਤਾਬਕ ਲੜਾਈ ਝਗੜੇ ਦੇ ਪਰਚੇ ਦਰਜ ਆ। ਬਾਕੀ ਅਸੀਂ ਜਿਹੜੇ ਇਹਨਾਂ ਦਾ ਹੈਗਾ, ਜਿੱਥੋਂ ਦੇ ਰਹਿਣ ਵਾਲੇ ਆ, ਉਹਦੇ ਜਿਹੜਾ ਕੰਸਰਨ ਥਾਣਾ, ਉਹਦੇ ਤੋਂ ਰਿਪੋਰਟ ਹਾਸਲ ਕਰ ਰਹੇ ਹਾਂ।
ਸਰ, ਇਹ ਕੋਈ ਨਸ਼ੇ ਪੱਤੇ ਦੇ ਆਦੀ ਵੀ ਸੀਗੇ?
ਇਹਨਾਂ ਦਾ ਟੈਸਟ ਕਰਵਾਇਆ ਜਾਊਗਾ ਜੀ। ਟੈਸਟ ਕਰਾਉਣ ਤੋਂ ਬਾਅਦ ਹੀ ਪਤਾ ਲੱਗੂਗਾ ਵੀ ਇਹ ਨਸ਼ੇ ਕਰਨ ਦੇ ਆਦੀ ਹੈ ਜਾਂ ਨਹੀਂ।
ਸਰ, ਜੇ ਗੱਲ ਕਰੀਏ ਬੇਸਿਕ ਕੀ ਕੰਮ ਕਰਦੇ ਸੀ?
ਬੇਸਿਕ ਇਹ ਕੋਈ ਕੰਮ ਨਹੀਂ ਕਰਦੇ ਸੀਗੇ। ਪੁੱਛਗਿੱਛ ਦੇ ਮੁਤਾਬਕ ਇਹ ਪਿਛਲੇ ਕਾਫੀ ਮਹੀਨਿਆਂ ਤੋਂ ਵਿਹਲੇ ਸੀਗੇ।
ਸਰ, ਇਹ ਰਹਿਣ ਵਾਲੇ ਕਿੱਥੋਂ ਦੇ ਆ ਜੀ?
ਜਿਹੜਾ ਗੌਰਵ ਕੁਮਾਰ ਹੈ, ਇਹ ਪ੍ਰਤਾਪ ਨਗਰ ਦਾ ਰਹਿਣ ਵਾਲਾ, ਜਿਹੜਾ ਰਘਵੀਰ ਹੈ, ਇਹ ਭਾਗੂ ਰੋਡ ਬਠਿੰਡਾ ਦਾ ਰਹਿਣ ਵਾਲਾ।
ਸਰ, ਇਸ ਤਰ੍ਹਾਂ ਦੇ ਕ੍ਰਾਈਮ ਕਰਨ ਵਾਲੇ ਵਿਅਕਤੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਪੁਲਿਸ ਦਾ ਸਪਸ਼ਟ ਮੈਸੇਜ ਆ ਜੀ, ਜਿਹੜਾ ਕ੍ਰਾਈਮ ਕਰੂਗਾ ਉਸ ਤੇ ਇੱਕ ਮਜ਼ਬੂਤ FIR ਦਰਜ ਕੀਤੀ ਜਾਊਗੀ ਔਰ ਉਹਨਾਂ ਨੂੰ ਸਲਾਖਾਂ ਪਿੱਛੇ ਭੇਜਿਆ ਜਾਊਗਾ ਜੀ।
ਬਿਲਕੁਲ ਜੀ ਬਿਲਕੁਲ, ਇਹ ਸੀ SHO city Daljit Singh, ਜਿਨ੍ਹਾਂ ਨੇ ਕਿਹਾ ਕਿ ਕ੍ਰਾਈਮ ਕਰਨ ਵਾਲੇ ਵਿਅਕਤੀਆਂ ਨੂੰ ਕਿਸੇ ਕਿਸਮ ਤੇ ਜਿਹੜਾ ਬਖਸ਼ਿਆ ਨਹੀਂ ਜਾਏਗਾ ਅਤੇ ਉਹਨਾਂ ਤੇ ਜਿਹੜੀ ਹੈ ਸਖਤ ਤੋਂ ਸਖਤ ਜਿਹੜੀ ਹੈ ਕਾਰਵਾਈ ਕੀਤੀ ਜਾਵੇਗੀ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਕੀਵਾਲ, dainiksavera ਟੀਵੀ, ਬਠਿੰਡਾ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।